ਕੰਟੋਨਮੈਂਟ ਅਧੀਨ ਪੈਂਦੇ ਏਅਰਪੋਰਟ ਰੋਡ ਤੇ ਕੋਠੀ ਨੰਬਰ 49 ਜੁਝਾਰ ਸਿੰਘ ਐਵਨਿਊ ਵਿਖੇ ਕੁਝ ਹਮਲਾਵਰਾਂ ਦੇ ਵੱਲੋਂ ਇੱਕ ਮਹਿਲਾ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਘਟਨਾ ਸਮੇਂ ਮਹਿਲਾ ਘਰ ਦੇ ਵਿੱਚ ਇਕੱਲੀ ਸੀ। ਮ੍ਰਿਤਕਾ ਦੀ ਸੱਸ ਤੇ ਸਹੁਰਾ ਸ਼ਹਿਰ ਤੋਂ ਬਾਹਰ ਗਏ ਹੋਏ ਸਨ, ਜਦਕਿ ਉਸ ਦਾ ਪਤੀ ਡਿਊਟੀ ਤੇ ਗਿਆ ਹੋਇਆ ਸੀ ਤੇ ਉਸ ਦੀ ਇੱਕ ਬੇਟੀ ਹੈ ਜੋ ਕਿ ਸਕੂਲ ਗਈ ਹੁੰਦੀ ਹੈ। ਸੂਚਨਾ ਮਿਲਦਿਆਂ ਹੀ ACP ਮੌਕੇ ਤੇ ਪਹੁੰਚੇ ਨੇ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਇਹ ਘਟਨਾ ਕਿਵੇਂ ਵਾਪਰੀ ਹੈ, ਇਸ ਦੀ ਜਾਂਚ ਹੋ ਰਹੀ ਹੈ। CCTV footage ਖੰਗਾਲੀ ਜਾ ਰਹੀ ਹੈ। ਮ੍ਰਿਤਕ ਮਹਿਲਾ ਦੀ ਪਛਾਣ ਸ਼ੈਲੀ ਅਰੋੜਾ ਦੇ ਵਜੋਂ ਹੋਈ ਹੈ। ਤਾਂ ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕੀਤੀ ਹੈ ਤੇ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਇਸ ਮੌਕੇ ACP ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਵੇਰੇ ਕਰੀਬ 11 ਵਜੇ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੋਠੀ ਦੇ ਵਿੱਚ ਮਹਿਲਾ ਖੂਨ ਦੇ ਨਾਲ ਲਥਪਥ ਪਈ ਹੋਈ ਹੈ। ਸੂਚਨਾ ਮਿਲਦਿਆਂ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਪਰਿਵਾਰ ਦਾ ਕਹਿਣਾ ਹੈ ਕਿ ਮਹਿਲਾ ਦੀ ਉਮਰ 30 ਸਾਲ ਦੇ ਕਰੀਬ ਹੈ ਤੇ ਉਸ ਦਾ ਕਿਸੇ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਜਿਸ ਸਮੇਂ ਮਹਿਲਾ ਘਰ ਦੇ ਵਿੱਚ ਇਕੱਲੀ ਸੀ, ਉਸ ਵੇਲੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਦੱਸਿਆ ਹੈ ਕਿ ਉਹਨਾਂ ਦੀ ਕਿਸੇ ਦੇ ਨਾਲ ਕੋਈ ਪੁਰਾਣੀ ਰੰਜਿਸ਼ ਨਹੀਂ ਹੈ। ਕਤਲ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ। ਹਾਲਾਂਕਿ ਜਦ ਡਾਕਟਰਾਂ ਦੇ ਕੋਲ ਲਿਜਾਇਆ ਗਿਆ ਤਾਂ ਡਾਕਟਰਾਂ ਦੇ ਵੱਲੋਂ ਮਹਿਲਾ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਘਰ ਦੇ ਵਿੱਚ ਕੰਮ ਕਰਨ ਵਾਲੀ ਮਹਿਲਾ ਦਾ ਕਹਿਣਾ ਹੈ ਕਿ ਜਦ ਉਸ ਦੇ ਵੱਲੋਂ ਅਜਿਹਾ ਵੇਖਿਆ ਜਾਂਦਾ ਹੈ ਤੇ ਰੌਲਾ ਪਾਇਆ ਗਿਆ। ਮ੍ਰਿਤਕਾ ਆਪਣੇ ਪਿੱਛੇ 5 ਸਾਲ ਦੀ ਬੱਚੀ ਛੱਡ ਗਈ ਹੈ। ਇਸ ਮੌਕੇ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਆਪਣਾ ਨਾਮ ਕਿੱਥੋਂ ਦੇ ਰਹਿਣ ਵਾਲੇ?
ਵਰੁਣ, ਵਰੁਣ ਹੈ ਜੀ ਮੇਰਾ ਨਾਮ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਜੁਝਾਰ ਸਿੰਘ ਐਵਨਿਊ ਦਾ ਰਹਿਣ ਵਾਲਾ ਜੀ।
ਭਾਜੀ, ਕੀ ਇਨਸੀਡੈਂਟ ਹੋਇਆ ਜਿਹੜਾ ਤੁਸੀਂ ਦੱਸੋ?
ਇਨਸੀਡੈਂਟ ਭਾਜੀ ਇੱਦਾਂ ਹੈਗਾ ਕਿ ਜਿਹੜੀ ਲੜਕੀ ਹੈ ਉਹ ਮੇਰੀ ਸਿਸਟਰ ਇਨ ਲਾ ਲੱਗਦੀ ਹੈ, ਮੇਰੀ ਵਾਈਫ ਦੀ ਰੀਅਲ ਸਿਸਟਰ ਹੈਗੀ ਹੈ। ਠੀਕ ਹੈ ਜੀ। 10:30 10:45 ਮੈਨੂੰ ਫੋਨ ਆਇਆ ਕਿ ਜਲਦੀ ਪਹੁੰਚੋ ਘਰ ਉੱਤੇ, ਕਿ ਜਿਹੜੀ ਸਿਸਟਰ ਇਨ ਜਿਹੜੀ ਹੈਗੀ ਹੈ ਸ਼ੈਲੀ ਡਿੱਗੀ ਪਈ ਹੋਈ ਹੈ ਅਤੇ ਐਕਟਿਵਾ ਵੀ ਨਹੀਂ ਹੈਗਾ ਘਰ ਤੇ ਉਹਨੂੰ ਸੱਟਾਂ ਲੱਗੀਆਂ। ਮੈਂ ਉੱਥੋਂ ਦੀ ਲੈ ਕੇ ਦਵਾ ਦਵਾ ਆਪਾਂ ਨਿਕਲੇ ਹਾਂ ਅਤੇ ਆ ਕੇ ਵੇਖਿਆ ਜੀ, ਉਹਦੇ ਜਦੋਂ ਬੋਡੀ ਵੇਖੀ ਹੈ, ਛੁਰੇ ਵੱਜੇ ਇੱਥੇ, ਮਤਲਬ ਸਾਰਾ ਕੱਟ ਪਏ ਆ ਅਤੇ ਉਹ ਪੂਰੀ ਹੋ ਗਈ ਹੈ ਜੀ।
ਘਰੇ ਕੋਈ ਲੁੱਟ ਲੁੱਟ ਵੀ ਹੋਈ ਹੈ?
ਨਹੀਂ, ਛੁਰਾ ਜਿਹੜਾ ਮਾਰਿਆ ਗਿਆ ਉਹ ਘਰ ਦੇ ਵਿੱਚ ਹੀ ਕਿ ਜਾਂ ਜਿੰਨੇ ਮਾਰੇ ਉਹ ਲੈ ਉੱਥੇ ਮੌਜੂਦ
ਸਰ ਇਹਦੇ ਬਾਰੇ ਸਾਨੂੰ ਹਜੇ ਪਤਾ ਨਹੀਂ ਉੱਥੇ ਆਪਾਂ ਜਿਹੜੀ ਉੱਥੇ ਖੂਨ ਨਾਲ ਲਤਬਤ ਸੀਗੀ।
ਲਹੂ ਲੁਹਾਨ ਹੋਏ?
ਹਾਂ, ਅਤੇ ਮੇਰੀ ਵਾਈਫ ਅਤੇ ਮੇਰੇ ਜਿਹੜੇ ਉਹਨਾਂ ਦੇ ਹਸਬੈਂਡ ਆ, ਲੈ ਕੇ ਦਵਾ ਦਵਾ ਆਪਾਂ ਹੋਸਪਿਟਲ ਦੌੜੇ ਹਾਂ ਜੀ।
ਨਹੀਂ, ਘਰੇ ਕੋਈ ਲੁੱਟ ਲੁੱਟ ਵੀ ਹੋਈ ਹੈ ਜੀ ਕੋਈ ਲੈ ਕੇ ਗਏ ਸਮਾਨ?
ਸਰ ਇਹਦੇ ਬਾਰੇ ਹਜੇ ਪਤਾ ਨਹੀਂ ਹੈ ਅਤੇ ਪੁਲਿਸ ਦੇਖਦੀ ਪਈ ਹੈ, ਆਪਾਂ ਨੇ ਸਿੱਧਾ ਬੋਡੀ ਨੂੰ ਲੈ ਕੇ ਸਿੱਧਾ ਤੁਹਾਡਾ ਚੁੱਕ।
ਨਹੀਂ, ਲੱਗ ਰਿਹਾ ਵੀ ਲੁੱਟਪਾਟ ਦਾ ਮਾਮਲਾ ਹੋ ਸਕਦਾ ਹੈ।
ਕੋਈ ਦੁਸ਼ਮਣੀ ਕੋਈ?
ਸਰ ਉਹ ਦੇਖ ਕੇ ਹੀ ਆ ਪੁਲਿਸ ਦਾ ਦੁਸ਼ਮਣੀ ਕੋਈ ਨਹੀਂ ਹੈ ਜੀ, ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਹੈਗੀ ਜੀ, ਕਿਸੇ ਦੀ ਉਹਦੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਸੀਗੀ ਜੀ।
ਕਿੰਨੀ ਏਜ ਕਿੰਨੀ ਸੀ?
ਇਹ ਜਿਹੜੀ ਹੋਣੀ ਹੈ ਜੀ ਆਪਣੇ ਅਰਾਊਂਡ ਅਬਾਊਟ 30 ਦੇ ਆਸ-ਪਾਸ ਹੋਏਗੀ ਅਪਰੋਕਸੀਮੇਟਲੀ। ਹਾਂ।
ਕਹਿਣ ਦਾ ਮਤਲਬ ਵੀ
ਕਿੰਨੇ ਜਾਣੇ ਰਹਿੰਦੇ ਸੀ ਘਰ ਦੇ ਵਿੱਚ?
ਘਰ ਜਾਣੇ ਜੀ ਉਹਨਾਂ ਦੇ ਬੇਟੀ ਹੈ ਛੋਟੀ ਜਿਹੜੀ ਹੈ ਗੁੜੀਆ ਹੈ, ਹਸਬੈਂਡ ਹੈ ਉਹ ਤੇ ਆਪ ਸੀਗੇ, ਉਹ ਗਈ ਸੀਗੀ।
ਜਦੋਂ ਇਨਸੀਡੈਂਟ ਹੋਇਆ ਉਦੋਂ ਘਰ 'ਚ ਇਕੱਲੇ ਸੀ?
ਘਰ 'ਚ ਇਕੱਲੇ ਸੀਗੇ ਜੀ।
ਘਰ 'ਚ ਇਕੱਲੇ।
ਹਾਂ।
ਹੁਣ ਪੁਲਿਸ ਪਹੁੰਚ ਗਈ ਹੈ ਜੀ?
ਹਾਂਜੀ, ਪੁਲਿਸ ਆ ਗਈ ਹੈ ਜੀ, ਸਾਰੀ ਹੋ ਗਈ ਕਾਰਵਾਈ ਚੱਲਦੀ ਪਈ ਹੈ ਜੀ।
ਪੁਲਿਸ ਆ ਗਈ ਮੌਕੇ ਤੇ?
ਆਪਾਂ ਪ੍ਰਸ਼ਾਸਨ ਤੋਂ ਮੰਗ ਹੈ ਜੀ ਸਾਨੂੰ ਇਨਸਾਫ ਮਿਲੇ ਸਾਰਾ ਜੀ, ਜੋ ਵੀ ਹੈ ਪਤਾ ਲਗਾਇਆ ਜਾਏ ਸਾਰਾ ਕੁਝ ਕੀ ਹੈਗਾ।
ਕੀ ਮੰਗ ਕੀ ਮੰਗ?
ਇੱਕ ਛੋਟੀ ਉਮਰ ਦੇ ਵਿੱਚ ਬੱਚੀ ਦੀ ਜਿਹੜੀ ਹੈਗੀ ਹੈ ਡੈਥ ਹੋ ਗਈ, ਉਹ ਲਵਾਰਿਸ ਘੁੰਮਦੇ ਪਏ ਆ ਜਿਹੜੇ ਦਿਨ ਦਿਹਾੜੇ ਕੰਮ ਹੋ ਰਿਹਾ, ਸਵੇਰੇ ਨੂੰ ਬੰਦਾ ਘਰ ਸੇਫ ਨਹੀਂ ਹੈਗਾ ਜੀ ਕੋਈ।
ਤੁਹਾਨੂੰ ਲੱਗਦਾ ਪੋਸ਼ ਏਰੀਆ ਹੈਗਾ ਵਾ?
ਪੋਸ਼ ਏਰੀਆ ਜੀ, ਪੂਰਾ ਪੋਸ਼ ਏਰੀਆ।
ਇਹੋ ਜਿਹੀ ਜਿਹੜੀ ਵਾਰਦਾਤ ਹੈ, ਕਿਤੇ ਲੱਗਦਾ ਨਹੀਂ ਪੁਲਿਸ ਦੇ ਉੱਤੇ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਵੀ ਖੜਾ ਕਰਦੀ ਹੈ ਵੀ ਦਿਨ ਦਿਹਾੜੇ ਇਹੋ ਜਿਹਾ ਜਿਹੜਾ?
ਤਾਂ ਦੇਖੋ ਜੀ ਸਾਡੇ ਸਾਹਮਣੇ ਇਹ ਚੀਜ਼ ਜਿਹੜੀ ਹੋ ਰਹੀ ਹੈ, ਦਿਨ ਦੀ ਦਿਹਾੜੇ ਵਾਰਦਾਤਾਂ ਹੋਣਗੀਆਂ ਸਾਰੀਆਂ ਕੁਝ ਹੋਣਗੀਆਂ ਵੀ ਆ। ਹੁਣ ਕਹਿੰਦਾ ਇੱਕ ਪੋਸ਼ ਏਰੀਆ 'ਚ ਸੇਫ ਨਹੀਂ ਹੈਗਾ ਤੇ ਬਾਕੀ ਕੀ ਕਰਨਾ, ਸਵੇਰੇ ਦਿਨ ਦੇ ਟਾਈਮ ਨਹੀਂ ਘਰ ਕੋਈ ਸੇਫ ਹੈਗਾ।
ਠੀਕ ਆ, ਕੋਈ CCTV footage ਆਈ ਸਾਹਮਣੇ ਜੀ?
ਸਰ, ਹਜੇ ਉਹ ਵੇਖਦੇ ਪਏ ਆ ਜੀ, ਖੰਗਾਲ ਰਹੇ ਆ, ਦੇਖਦੇ ਮੈਂ ਸਾਰਾ ਕੁਝ। ਹਜੇ ਸਾਨੂੰ ਕੁਝ ਪਤਾ ਨਹੀਂ, ਇਹ ਪੁਲਿਸ ਦੇਖਦੀ ਪਈ ਹੈ, ਆਪਾਂ ਵੇਖ ਰਹੇ ਹਾਂ ਜੀ ਗੱਲ।
ਸ਼ੱਕ ਹੈ ਕਿਸੇ ਦੇ ਉੱਤੇ?
ਹਜੇ ਕੁਝ ਨਹੀਂ ਕਹਿ ਸਕਦੇ ਜੀ ਇਸ।
ਕਿਸੇ ਤਰ੍ਹਾਂ ਦਾ ਹੁੰਦਾ ਨਾ ਵੀ ਹਾਂ ਫਲਾਣੇ ਬੰਦੇ ਤੇ ਸ਼ੱਕ ਹੈ?
ਨਹੀਂ, ਹਜੇ ਤਾਂ ਕੁਝ ਆਪਾਂ ਇਹ ਦੇਖਿਆ ਨਹੀਂ, ਪਤਾ ਲੱਗੇਗਾ ਕੁਝ, ਪੁਲਿਸ ਦੱਸੇਗੀ ਫੇਰ ਹੀ ਕੁਝ ਕਰਾਂਗੇ ਜੀ। ਆਪਾਂ ਜੋ ਜੋ ਸਾਨੂੰ ਪਤਾ ਸੀ ਆਪਾਂ ਦੱਸ ਚੁੱਕੇ ਹਾਂ ਪੁਲਿਸ ਨੂੰ ਸਾਰਾ ਜੀ।
ਠੀਕ
ਠੀਕ। ਹਾਂਜੀ ਭਾਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਪਨੇਸਰ ਹੈ।
ਇਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੇ ਕੀ ਗੱਲ ਹੋਈ ਹੈ?
ਸਾਹਿਬਜ਼ਾਦਾ ਜੁਝਾਰ ਸਿੰਘ ਐਵਨਿਊ, ਗਲੀ ਨੰਬਰ 1, ਵਾਰਡ ਫਰੈਂਡਸ ਲੈਨ।
ਸਮਝ ਗਏ। ਅੱਜ ਕੀ ਗੱਲ ਹੋਈ ਇੱਥੇ? ਕੈਮਰੇ।
ਗੱਲ ਇੱਥੇ ਸਵੇਰੇ ਅਸੀਂ ਸਾਰੇ ਆਪੋ ਆਪਣੇ ਘਰੇ ਸੀਗੇ, ਮੈਂ ਬਾਹਰ ਸੀਗਾ ਅਤੇ ਪਿੱਛੋਂ ਪਤਾ ਲੱਗਾ ਕਿ ਇਹ ਕੰਮ ਵਾਲੀ ਆਈ ਹੈ ਅਤੇ ਉਹਨੇ ਵਿਚਾਰੀ ਨੇ ਦੇਖਿਆ ਕਿ ਉਹ ਮੈਡਮ ਦਾ ਮਰਡਰ ਹੋਇਆ।
ਜੀ। ਅੱਛਾ।
ਅਤੇ ਉਹ ਵਿਚਾਰੀ ਨੇ ਸਾਹਮਣੇ ਘਰ ਵਾਲੇ ਦੱਸਿਆ, ਸਾਹਮਣੇ ਘਰ ਫਿਰ ਉਹਨਾਂ ਫੋਨ ਕੀਤਾ ਉਹਦੇ ਹਸਬੈਂਡ ਨੂੰ ਅਤੇ ਉਹਦੇ ਹਸਬੈਂਡ ਨੇ ਫਿਰ ਇੱਧਰ ਉੱਧਰ ਫੋਨ ਵੀ ਘੁਮਾਏ ਹੋਣਗੇ, ਫਿਰ ਮੈਨੂੰ ਵੀ ਫੋਨ ਗਿਆ, ਮੈਂ ਬਾਹਰ ਸੀਗਾ ਅਤੇ ਮੈਂ ਵੀ ਆਇਆ, ਫਿਰ ਉਹਨਾਂ ਚਿਰ ਨੂੰ ਮੁਹੱਲੇ ਵਾਲੇ ਇਕੱਠੇ ਹੋ ਗਏ।
ਕਿੰਨੀ ਜੀ। ਜੀ।
ਫਿਰ ਅਸੀਂ ਦੇਖਿਆ ਉਹਨਾਂ ਚਿਰ ਸਰਜੀਤ ਹੋਸਪਿਟਲ ਲੈ ਗਏ ਸੀਗੇ ਅਤੇ ਮੇ ਵੀ ਮੈਨੂੰ ਲੱਗਦਾ ਕਿ ਟਿਲ ਡੈਥ ਹੋ ਗਈ ਸੀਗੀ। ਅਤੇ ਉਮਰ ਛੋਟੀ ਸੀਗੀ ਵਿਚਾਰੀ ਦੀ, ਅਜੇ ਮੇਰਾ 35 ਕੁ ਸਾਲ ਦੇ ਲਾਗੇ ਬੰਨੇ ਹੋਊਗੀ।
ਅੱਛਾ, ਕਿੰਨੀ ਕੁ ਇਹਨਾਂ ਦੀ ਉਮਰ ਸੀ? ਤੇ ਘਰ 'ਚ ਕੌਣ ਕੌਣ ਰਹਿੰਦਾ ਸੀ ਇਹਨਾਂ ਦੇ?
ਘਰ 'ਚ ਚਚਾਰੇ ਜੀ ਰਹਿੰਦੇ ਸੀਗੇ ਆਪਣਾ ਦੋਵੇਂ ਜੀ ਆਪ ਅਤੇ ਬੇਟੀ ਸੀ ਛੋਟੀ ਇਹਨਾਂ ਦੀ 5 ਕੁ ਸਾਲ ਦੀ।
ਅੱਛਾ।
ਅਤੇ ਨਾ ਆਪਣਾ ਸੱਸ ਸਹੁਰਾ ਇੱਥੇ ਨਹੀਂ ਸੀ ਹੈਗੇ, ਸੱਸ ਸਹੁਰਾ ਉੱਥੇ ਆਪਣੀ ਮੇਰੇ ਖਿਆਲ ਦਿੱਲੀ ਗਏ ਆ ਬੇਟੀ ਆਪਣੀ ਕੁਛ ਹਾਂ।
ਅੱਛਾ। ਤੇ ਆਪਣਾ ਕਿ ਕਿਵੇਂ ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਜਾਂ ਪਰਿਵਾਰ ਇਕੱਲੇ ਰਹਿ ਰਹੇ ਘਰ?
ਅਤੇ ਇਹ ਤਾਂ ਹੁਣ ਉਹ ਸਾਰਾ ਪਰਿਵਾਰ ਉੱਥੇ ਨੇ ਜੀ, ਇੱਥੇ ਕੋਈ ਨਹੀਂ ਆ ਗਿਆ। ਅਸੀਂ ਤਾਂ ਫਿਰ ਹੋਸਪਿਟਲੋਂ ਇੱਥੇ ਆ ਗਏ ਸੀਗੇ।
ਓਕੇ।
ਹਾਂ, ਅਤੇ ਫਿਰ ਪੁਲਿਸ ਨੂੰ ਫੋਨ ਕਰ ਦਿੱਤਾ ਸੀਗਾ, ਮੈਂ ਵੀ ਉਹਨਾਂ ਹੋਸਪਿਟਲ ਵਾਲਿਆਂ ਵੀ ਕਰ ਦਿੱਤਾ ਸੀਗਾ।
ਜੀ। ਤੇ
ਅਤੇ ਹੁਣ ਪੁਲਿਸ ਆਪ ਦੇਖ ਰਹੀ ਆਪਣੇ, ਉਹਨਾਂ ਦੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ, ਉਹ ਆਪਣੇ ਹਿਸਾਬ ਨਾਲ ਇਨਵੈਸਟੀਗੇਸ਼ਨ ਕਰਨਗੇ।
ਇਹ ਕੋਈ ਲੁੱਟ ਦੇ ਇਰਾਦੇ ਨਾਲ ਫਿਰ ਇੱਥੇ ਕੋਈ ਕੀਤੀ ਵਾਰ?
ਹੁਣ ਕੀ ਕਹਿ ਨਹੀਂ ਸਕਦੇ ਕਿ ਲੁੱਟ ਦੇ ਇਰਾਦੇ ਨਾਲ ਵਾਂ ਜਾਂ ਕਿ ਮਰਡਰ ਆ, ਮਤਲਬ ਕੋਈ ਇਹਦੇ ਵਿੱਚ ਅਜੇ ਕੋਈ ਪਹਿਲੀ ਅਸੀਂ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ ਅਜੇ।
ਇਹ ਇਕੱਲੇ ਰਹਿ ਰਹੇ ਸੀ ਘਰ ਦੇ ਵਿੱਚ?
ਨਹੀਂ, ਘਰ 'ਚ ਫੈਮਿਲੀ ਇਕੱਲੀ ਰਹਿੰਦੀ ਸੀਗੀ।
ਨਹੀਂ, ਹੁਣ ਸਵੇਰੇ ਜਦੋਂ ਪਤਾ ਲੱਗਾ।
ਹਾਂ, ਨਹੀਂ, ਹਸਬੈਂਡ ਨਾਲ ਰਹਿੰਦਾ ਹੈ, ਹਸਬੈਂਡ ਆਪਣਾ ਬੈਂਕ 'ਚ ਜੋਬ ਕਰਦਾ, ਉਹ ਚਲੇ ਗਿਆ ਸੀਗਾ, ਬੇਟੀ ਨਾਲ ਗਿਆ।
ਅੱਛਾ, ਤੇ ਇਹ ਇਕੱਲੇ ਹੀ?
ਇਹ ਇਸ ਟਾਈਮ ਇਕੱਲੀ ਸੀਗੀ।
ਅੱਛਾ।
ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਇਹ ਤੁਹਾਨੂੰ ਪਤਾ ਲੱਗਾ?
ਮੇਰੇ ਖਿਆਲ ਕਿੰਨੇ ਕੁ ਵਜੇ ਨਿਕਲਿਆ ਮੇਰਾ?
ਸਾਨੂੰ 10:45 ਵਜੇ ਕਨਫਰਮ ਹੋਇਆ, ਸਾਨੂੰ ਪਤਾ ਲੱਗਾ ਸਾਨੂੰ।
ਹਾਂ, ਸਾਨੂੰ ਇੰਨੇ ਕੁ ਵਜੇ ਕਨਫਰਮ ਹੋਇਆ, 10:45 ਵਜੇ।
ਭਾਜੀ, ਕਿੰਨਾ ਕੁ ਲੱਗਦਾ ਵੀ ਇਸ ਦਿਨ ਦਿਹਾੜੇ ਇਸ ਤਰ੍ਹਾਂ ਦੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ ਉਹਨੂੰ ਲੈ ਕੇ, ਕਿਉਂਕਿ ਤੁਸੀਂ ਇਲਾਕੇ 'ਚ ਰਹਿੰਦੇ ਹੋ?
ਹੂੰ ਹੂੰ
ਠੀਕ ਹੈ।
ਇਲਾਕੇ 'ਚ ਵੈਸੇ ਪਹਿਲਾਂ ਤਾਂ ਸਾਡੇ ਇਲਾਕੇ 'ਚ ਇਹੋ ਜਿਹੀ ਮਰਡਰ ਵਾਲੀ ਕੋਈ ਇਹੋ ਜਿਹੀ ਕੇਸ ਹੋਇਆ ਨਹੀਂ, ਕਿਉਂਕਿ ਚਲੋ ਥੋੜ੍ਹਾ ਬਹੁਤਾ ਉਹ ਚੱਲਦਾ ਰਹਿੰਦਾ ਸਨੈਚਿੰਗ ਸਨੂਚਿੰਗ 'ਤੇ, ਚਲੋ ਇੱਕ ਵੱਖਰਾ ਵਿਸ਼ਾ ਹੈਗਾ ਆ, ਉਹ ਚੱਲਦਾ ਰਹਿੰਦਾ, ਪਰ ਇਹੋ ਜਿਹਾ ਕੋਈ ਵੱਡਾ ਕੇਸ ਨਹੀਂ ਹੋਇਆ, ਇਹ ਪਹਿਲਾ ਵੱਡਾ ਕੇਸ ਹੈ ਜਿਹੜਾ।
ਇਲਾਕੇ ਦੇ ਵਿੱਚ CCTV ਕੈਮਰੇ ਵੀ ਲੱਗੇ ਹੋਣੇ?
ਹਾਂ, CCTV ਕੈਮਰੇ ਤਾਂ ਲੱਗੇ ਹੈਗੇ ਨੇ, ਉਹ ਪੁਲਿਸ ਦੇਖ ਰਹੀ ਆ, ਉਹ ਆਪਣਾ ਦੇਖਣਗੇ।
ਕੀ ਲੱਗਦਾ ਮਰਡਰ ਹੋਇਆ ਹੈ ਤੇ ਜਾਂ ਕੀ ਹੋਇਆ?
ਮੈਂ ਇਹਦੇ ਵਾਸਤੇ ਕੋਈ ਕਲੀਅਰ ਨਹੀਂ ਕਹਿ ਸਕਦਾ ਕਿ ਮਰਡਰ ਹੈ ਕਿ ਜਾਂ ਕੀ ਹੈ, ਲੁੱਟ ਖੋਹ ਦਾ ਮਾਮਲਾ ਹੈ ਕਿ ਮਤਲਬ ਹੁਣ ਉਹ ਪੁਲਿਸ ਦਾ ਵਿਸ਼ਾ ਹੈਗਾ, ਉਹ ਪੁਲਿਸ ਆਪਣੇ ਹਿਸਾਬ ਨਾਲ ਇਨਵੈਸਟੀਗੇਸ਼ਨ ਕਰੇਗੀ।
ਸੀਸੀਟੀਵੀ ਚੈੱਕ ਕਰ ਰਹੇ ਆ? ਸੀ ਠੀਕ।
ਠੀਕ ਹੈ।
ਠੀਕ ਠੀਕ।
ਠੀਕ ਹੈ।
ਹਾਂਜੀ, ਇਹ ਜੀ ਜੁਝਾਰ ਐਵਨਿਊ PS cantt ਦੇ ਵਿੱਚ ਆਉਂਦਾ। ਸੋ ਇਹਦੇ ਵਿੱਚ ਇੱਕ ਸਾਨੂੰ ਕਰੀਬ 10, 10:30 ਵਜੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਲੇਡੀ ਜਿਹੜੀ ਆ ਉਹਨਾਂ ਦੀ ਘਰ ਦੇ ਵਿੱਚ ਡੈਥ ਹੋਈ ਆ। ਸੋ ਇਹਨੂੰ ਜਦੋਂ ਮੌਕੇ 'ਤੇ ਆ ਕੇ ਦੇਖਿਆ ਗਿਆ ਤਾਂ ਲੇਡੀ ਹੈਗੇ ਨੇ ਸ਼ੈਲੀ, ਵਾਈਫ ਆਫ ਕੌਸ਼ਲ। ਸੋ ਇਹਨਾਂ ਨੇ ਜਿਹੜੇ ਜਦੋਂ ਦੱਸਿਆ ਕਿ ਹਸਬੈਂਡ ਇਹਦੇ ਜਿਹੜੇ HDFC 'ਚ ਕੰਮ ਕਰਦੇ ਨੇ, ਉਹ ਚਲੇ ਗਏ ਸੀਗੇ ਆਫਿਸ। ਸੋ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਸੀ ਕਿ ਘਰ ਦਾ ਦਰਵਾਜ਼ਾ ਨਹੀਂ ਖੋਲ੍ਹ ਰਹੇ। ਸੋ ਜਦੋਂ ਉਹਨਾਂ ਨੇ ਚੈੱਕ ਕੀਤਾ ਤੇ ਉਹਦੀ ਜਿਹੜੀ ਆ ਅੰਦਰ ਡੈੱਡ ਬੋਡੀ ਪਈ ਸੀਗੀ।
ਸਰ, ਇਹਦੇ ਵਿੱਚ ਥੋੜਾ ਕੁਝ ਕਲੂ ਮਿਲਿਆ ਵੀ ਕਿਸ?
ਫਿਲਹਾਲ ਅਜੇ ਜੀ ਅਸੀਂ ਮੌਕੇ 'ਤੇ ਆਏ ਹਾਂ, ਸਾਰਾ ਏਰੀਆ ਇਹਨੂੰ ਪ੍ਰੀਜ਼ਰਵ ਕੀਤਾ, ਫੋਰੈਂਸਿਕਸ ਟੀਮ ਨੂੰ ਬੁਲਾਇਆ ਗਿਆ, ਉਹਦੇ ਵਿੱਚ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਪ੍ਰੀਲਿਮਿਨਰੀ ਸਟੇਜ 'ਤੇ ਆ, FIR register ਕੀਤੀ ਜਾ ਰਹੀ ਹੈ। ਇਹਦੇ ਵਿੱਚ ਨੈਕਸਟ ਜਿਹੜੀ ਹੈ ਇਨਵੈਸਟੀਗੇਸ਼ਨ ਦੇ ਦੌਰਾਨ ਚੈੱਕ ਕਰ ਲਿਆ।
ਸਰ, ਕਿੰਨੀ ਏਜ ਕਿੰਨੀ ਸੀ ਲੇਡੀ ਦੀ?
ਇਹ ਅਰਾਊਂਡ ਜਿਹੜੀ ਹੈ 35 ਈਅਰ ਏਜ ਸੀਗੀ।
ਸਰ, ਪਰਿਵਾਰ 'ਚ ਹੋਰ ਕੌਣ ਕੌਣ ਸੀ?
ਪਰਿਵਾਰ ਦੇ ਵਿੱਚ ਇਹਨਾਂ ਦੇ ਹਸਬੈਂਡ ਤੇ ਉਹਨਾਂ ਤੋਂ ਇਲਾਵਾ ਇੱਕ ਇਹਨਾਂ ਦੀ ਛੋਟੀ ਬੱਚੀ ਸੀ, ਉਹਨੂੰ ਜੋ ਸਕੂਲ ਗਈ ਹੋਈ ਸੀਗੀ।
ਅੱਛਾ ਜੀ।
ਜੀ।
ਸਰ, ਕੋਈ CCTV footage?
Footage ਜੀ ਸਾਰੇ ਏਰੀਆ ਦੇ ਵਿੱਚ ਜਿਹੜੀਆਂ ਉਹ ਚੈੱਕ ਕੀਤੀਆਂ ਜਾ ਰਹੀਆਂ, ਸੋ ਫਰਦਰ ਜੋ ਵੀ ਇਹਦੇ ਵਿੱਚ ਹੋਏਗਾ ਤੁਹਾਨੂੰ ਬਰੀਫ ਕਰ ਦਿੱਤਾ ਜਾਏਗਾ।
ਸਰ, ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਇੱਥੇ ਵਾਰਦਾਤ ਹੋਈ ਹੈ, ਇੱਥੇ ਜਿਹੜੀ ਪੈਟਰੋਲਿੰਗ ਜਿਹੜੀ ਵਧਾਈ ਜਾਏਗੀ ਪੁਲਿਸ ਵੱਲੋਂ ਜੀ?
ਬਿਲਕੁਲ ਜੀ, ਕਲੋਨੀ ਵਾਲਾ ਏਰੀਆ ਵੈਸੇ ਤੇ ਇਹਨੂੰ ਪਹਿਲਾਂ ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਕਿ ਕੀ ਇਹਦਾ ਐਂਗਲ ਸੀਗਾ ਮਰਡਰ ਦਾ, ਸੋ ਉਹ ਕਰਨ ਤੋਂ ਬਾਅਦ ਅਕੋਰਡਿੰਗ।
ਸਰ, ਲੱਗਦਾ ਕਿ ਕੁਝ ਲੁੱਟਪਾਟ ਦੇ ਇਰਾਦੇ ਨਾਲ ਜਿਹੜੇ ਆਏ ਸੀ, ਜਿਹੜੇ ਵੀ ਬੰਦੇ ਆਏ ਸੀ ਜਿਨ੍ਹਾਂ ਨੇ ਵਾਰਦਾਤ ਕੀਤੀ?
ਪ੍ਰੀਲਿਮਿਨਰੀ ਸਟੇਜ ਤੋਂ ਸਾਨੂੰ ਇੱਦਾਂ ਦਾ ਕੁਛ ਨਹੀਂ ਅਜੇ ਲੱਗ ਰਿਹਾ ਜੀ, ਬਟ ਇਨਵੈਸਟੀਗੇਸ਼ਨ 'ਚ ਜੋ ਵੀ ਆਏਗਾ ਉਹ ਤੁਹਾਨੂੰ ਬਰੀਫ ਕਰ ਦਿੱਤਾ ਜਾਵੇਗਾ।
ਉਹ ਯਾਰ, ਇਹ ਨਹੀਂ ਫੜੀ ਜਾਂਦੀਆਂ ਸਹੀ ਹੁਣ ਤੇਰੀਆਂ ਤਾਂ ਸਹੀ ਹੈ।
ਸਰ, ਇਹ ਜਿਹੜੇ ਇਹਨਾਂ ਦੇ ਹਸਬੈਂਡ ਸੀ, ਜਿੱਥੇ ਜੌਬ ਕਰਦੇ ਸੀ, ਇਹਨਾਂ ਦੀ ਕਿਸੇ ਦੇ ਨਾਲ ਕੋਈ ਲਾਗ ਡਾਟ ਤੇ ਨਹੀਂ ਸੀ ਜਿਹਦੇ ਕਰਕੇ ਸਾਰਾ
ਫਿਲਹਾਲ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਜੀ ਇਸ ਸੰਬੰਧੀ, ਜੇ ਕੋਈ ਹੈਗੀ ਆ, ਤੇ ਅਜੇ ਉਹਨਾਂ ਦੀ ਵੀ ਉਹ ਮੈਂਟਲ ਸਟੇਟ ਦੇ ਵਿੱਚ ਨਹੀਂ ਹੈਗੇ ਇੰਨੇ, ਸੋ ਫਰਦਰ ਕੋਈ ਵੀ ਗੱਲ ਇੱਦਾਂ ਦੀ ਸਾਹਮਣੇ ਆਉਂਦੀ ਤਾਂ ਉਹਦੇ ਅਕੋਰਡਿੰਗਲੀ ਹੀ ਇਨਵੈਸਟੀਗੇਟ ਕੀਤਾ ਜਾਊਗਾ।
ਸਰ, ਬੋਡੀ ਲੈ ਲਈ ਤੁਸੀਂ ਕਬਜ਼ੇ ਦੇ ਵਿੱਚ?
ਹਾਂਜੀ, ਉਹ ਹਸਪੀਟਲ ਦੇ ਵਿੱਚ ਪਹੁੰਚ ਚੁੱਕੇ।
ਸਰ, ਫੋਰੈਂਸਿਕ ਟੀਮਾਂ ਪਹੁੰਚ ਚੁੱਕੀਆਂ, ਹਾਲੇ ਤੱਕ ਕਿਉਂ ਮਿਲਿਆ ਹੋਵੇ ਕਿਸੇ ਤਰ੍ਹਾਂ ਦਾ ਕੁਝ?
ਨਹੀਂ, ਫਿਲਹਾਲ ਅਜੇ ਜੀ ਬਿਲਕੁਲ ਸਟਾਰਟਿੰਗ ਸਟੇਜ ਆ, ਸੋ ਇਹਨੂੰ ਕਰ ਰਹੇ ਹਾਂ, ਜਲਦੀ ਇਹਨੂੰ ਟਰੇਸ ਕਰਕੇ ਤੇ ਬੰਦੇ ਅਰੈਸਟ ਕਰ ਲਏ ਜਾਣਗੇ।
Thank you.